ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਸਪਰੇਅ ਕਰਨ ਦੇ ਆ ਜੀ ਮੱਕੀ ਦੇ, ਅੱਜ ਤੀਸਰੀ ਸਪਰੇਅ ਆ ਮੱਕੀ ਤੇ ਹੋਣ ਦੀ। ਤੇ ਜਿਹੜੀ ਸਪਰੇਅ ਅੱਜ ਕਰਨ ਦੇ ਆ, ਇਹ ਆਪਾਂ ਕਰਨ ਦੇ ਆ ਜੀ, ਅੱਗੇ ਵੀ ਆਪਾਂ ਵੀਡੀਓ ਪਾਈ ਸੀ, ਅੱਗੇ ਆਪਾਂ ਕੀਤੀ ਸੀ ਕੋਰਾਜਨ, ਇਦੋਂ ਪਹਿਲੀ ਜਿਹੜੀ ਦੂਸਰੀ ਸਪਰੇਅ ਸੀ ਕੋਰਾਜਨ ਤੇ ਦਮਨ ਫਾਈਵ ਜੀ ਤੇ ਯੂਰੀਆ। ਤੇ ਅੱਜ ਤੀਸਰੀ ਸਪਰੇਅ ਕਰਨ ਦੇ ਆ। ਮੱਕੀ ਕਰੀਬ ਹੋ ਗਈ ਆ ਜੀ ਪੰਜ ਫੁੱਟ ਪਲੱਸ ਹੀ ਹੋ ਗਈ ਆ ਜੀ, ਸਾਢੇ ਪੰਜ ਪੰਜ ਫੁੱਟ ਤੋਂ ਵੀ ਪਲੱਸ ਹੀ ਆ। ਤੇ ਇਹਦੇ ਵਿੱਚ ਜਿਹੜੀ ਪਾਉਂਦੇ ਆ ਦਵਾਈ, ਉਹ ਇੱਕ ਤੇ ਕਰਨ ਦੇ ਆ ਜੀ ਬੱਡ ਬਿਲਡਰ, ਯਾਰਾ ਕੰਪਨੀ ਦਾ ਆਉਂਦਾ ਬੱਡ ਬਿਲਡਰ, ਸਾਢੇ ਕੁ ਤਿੰਨ ਸੌ ਗ੍ਰਾਮ ਪ੍ਰਤੀ ਏਕੜ ਦਾ ਉਹ ਪਾਉਂਦੇ ਆ। ਤੇ ਇਹਦੇ ਨਾਲ ਹੀ ਪਾਉਂਦੇ ਆ ਜੀ ਆਪਾਂ ਮੈਗਨੀਸ਼ੀਅਮ ਸਲਫੇਟ, ਉਹਦੀ ਡੋਜ਼ ਹੈ ਜਿਹੜੀ ਉਹ ਇੱਕ ਕਿੱਲੋ ਪ੍ਰਤੀ ਏਕੜ ਦੀ। ਤੇ ਨਾਲ ਹੀ ਆਪਾਂ ਪਾਉਂਦੇ ਆ ਜ਼ਿੰਕ। ਜ਼ਿੰਕ ਜਿਹੜੀ ਸਭ ਤੋਂ ਪਹਿਲੀ ਸਪਰੇਅ ਦੇ ਵਿੱਚ ਪਾਈ, ਉਹ ਪਾਈ ਆਪਾਂ ਚਿਲੇਟਡ ਜ਼ਿੰਕ, ਉਦੋਂ ਆਪਾਂ ਐਮਾਮੈਕਟਨ ਕੀਤੀ ਸੀ ਸਭ ਤੋਂ ਪਹਿਲੀ ਸਪਰੇਅ। ਕਈ ਵੀਰ ਪੁੱਛਦੇ ਪਹਿਲੀ ਸਪਰੇਅ ਕਿਹੜੀ ਕੀਤੀ, ਪਹਿਲੀ ਸਪਰੇਅ ਕੀਤੀ ਐਮਾਮੈਕਟਨ ਤੇ ਪ੍ਰੋਫੀਨੋਫੋਸ, ਉਹ ਢਾਈ ਸੌ ਐਮ ਐਲ ਪ੍ਰੋਫੀਨੋਫੋਸ ਪਾਈ ਸੀ ਤੇ ਉਹਦੇ ਵਿੱਚ ਪੰਜਾਹ ਗ੍ਰਾਮ ਐਮਾਮੈਕਟਨ ਪਾਈ ਸੀ। ਤੇ ਇਹਦੇ ਵਿੱਚ ਜਿਹੜੀ ਜ਼ਿੰਕ ਉਹ ਲਿਕੁਇਡ ਪਾਉਂਦੇ ਆ ਉਨਤਾਲੀ ਪੁਆਇੰਟ ਪੰਜ ਪਰਸੈਂਟ ਵਾਲੀ, ਤੇ ਉਹਦੀ ਜਿਹੜੀ ਡੋਜ਼ ਆ ਉਹ ਆਪਾਂ ਪਾਉਂਦੇ ਆ ਦੋ ਸੌ ਐਮ ਐਲ ਪ੍ਰਤੀ ਏਕੜ ਦੀ। ਇਹ ਤਿੰਨ ਚੀਜ਼ਾਂ, ਡੇਢ ਸੌ ਲੀਟਰ ਪਾਣੀ, ਤੇ ਜਿਹੜੀ ਇਹ ਤਿੰਨ ਚੀਜ਼ਾਂ ਦੀ ਸਪਰੇਅ ਆ ਜੀ। ਇੱਕ ਯਾਰਾ ਦਾ ਬੱਡ ਬਿਲਡਰ, ਉਹਦੀ ਡੋਜ਼ ਜੀ ਸਾਢੇ ਤਿੰਨ ਸੌ ਗ੍ਰਾਮ ਏਕੜ ਦੀ, ਤੇ ਮੈਗਨੀਸ਼ੀਅਮ ਸਲਫੇਟ ਦੀ ਜਿਹੜੀ ਹੈਗੀ ਆ ਉਹ ਇੱਕ ਕਿੱਲੋ, ਤੇ ਜਿਹੜੀ ਜ਼ਿੰਕ ਆ ਉਨਤਾਲੀ ਪੁਆਇੰਟ ਪੰਜ ਵਾਲੀ, ਉਹਦੀ ਜਿਹੜੀ ਡੋਜ਼ ਹੈ ਜੀ ਦੋ ਸੌ ਐਮ ਐਲ ਪ੍ਰਤੀ ਏਕੜ, ਤੇ ਡੇਢ ਸੌ ਲੀਟਰ ਪਾਣੀ ਪ੍ਰਤੀ ਏਕੜ। ਤੇ ਇਹ ਜਿਹੜੀ ਮੱਕੀ ਆ ਆਪਣੀ ਹੋ ਗਈ ਹੈ ਜੀ ਅੱਜ ਤਰੀਕ ਤਿੰਨ ਅਪ੍ਰੈਲ, ਤੇ ਇਹ ਮੱਕੀ ਹੋ ਗਈ ਕੋਈ ਪੈਂਹਠ ਕੁ ਦਿਨ ਦੇ ਲਗਭਗ, ਅੱਜ ਪੈਂਹਠ ਪੈਂਹਠ ਸਤਾਹਠ ਦਿਨ ਦੀ ਇੱਥੇ ਕੀ ਹੋ ਗਈ, ਪੈਂਹਠ ਸਤਾਹਠ ਸਤਾਹਠ ਕੁ ਦਿਨ ਦੇ ਲਗਭਗ ਹੋ ਗਈ ਹੋਊਗੀ ਜੀ। ਤੇ ਇਹਨੂੰ ਹੁਣ ਤੱਕ ਚਾਰ ਪਾਣੀ ਆਏ ਆ ਜੀ, ਚਾਰ, ਹਾਂ, ਪੰਜਵਾਂ ਪਾਣੀ ਪਰਸੋਂ ਦਿੱਤਾ ਜੀ। ਤੇ ਤਿੰਨ ਤਿੰਨ ਬੈਗ ਇਹਨੂੰ ਯੂਰੀਆ ਪੈ ਗਈ ਆ। ਇੱਕ ਪਾਣੀ ਆਪਾਂ ਜਰਮੀਨੇਸ਼ਨ ਵਾਸਤੇ ਦਿੱਤਾ ਸੀ ਜਦੋਂ ਉਗਾਈ ਮੱਕੀ, ਦੂਸਰਾ ਪਾਣੀ ਦਿੱਤਾ ਬਾਰਾਂ ਕੁ ਮਾਰਚ ਨੂੰ, ਤੇ ਤੀਸਰਾ ਪਾਣੀ ਮੁੜ ਕੇ ਆਪਾਂ ਲਾਇਆ ਇਹਨੂੰ ਚੌਵੀ ਪੱਚੀ ਮਾਰਚ ਦੇ ਲਾਗੇ, ਤੇ ਚੌਥਾ, ਚਾਰ ਹੀ ਪਾਣੀ ਲੱਗੇ ਜੀ ਇਹਨੂੰ, ਚਾਰ ਪਾਣੀ, ਹਾਂ, ਚਾਰ ਪਾਣੀ ਲੱਗੇ ਆ ਜੀ ਹੁਣ ਤੱਕ, ਚਾਰ ਪਾਣੀ ਲੱਗੇ ਜੀ ਮੱਕੀ ਨੂੰ ਹਾਲੇ ਤੱਕ ਬੀਜਣ ਤੋਂ ਬਾਅਦ। ਪੰਜ ਕਹੇ ਤੇ ਚਾਰ ਹੀ ਪਾਣੀ ਲੱਗੇ ਜੀ, ਕਿਉਂਕਿ ਪਹਿਲਾ ਪਾਣੀ ਜਨਵਰੀ 'ਚ ਬੀਜੀ ਗਈ ਸੀ ਨਾ, ਪਹਿਲਾ ਪਾਣੀ ਕਾਫੀ ਲੇਟ ਲੱਗਾ ਇਹਨੂੰ। ਉਹ ਇੱਕ ਉਗਾਉਣ ਵਾਸਤੇ ਤੇ ਆਪਾਂ ਲਾਉਣਾ ਹੀ ਲਾਉਣਾ ਸੀ, ਜਿਹੜਾ ਉਦੋਂ ਬਾਅਦ ਪਾਣੀ ਲੱਗਾ ਨਾ, ਉਹ ਜਿਹੜਾ ਉਦੋਂ ਬਾਅਦ ਪਾਣੀ ਲੱਗਾ ਨਾ, ਉਹ ਪਾਣੀ ਲੱਗਾ ਆਪਣਾ ਜਾ ਕੇ ਕਰੀਬ ਉਹ ਗਿਆਰਾਂ ਬਾਰਾਂ ਕੁ ਮਾਰਚ ਦੇ ਲਗਭਗ ਪਹਿਲਾ ਪਾਣੀ ਆਪਣਾ ਲੱਗਾ ਸੀ ਇਹਨੂੰ ਕਰੀਬ ਪੰਤਾਲੀ ਕੁ ਦਿਨ 'ਤੇ ਜਾ ਕੇ, ਯਾਨੀ ਕਿ ਦੂਸਰਾ ਲਾ ਲਓ, ਪਹਿਲਾ ਤੇ ਉਗਾਉਣ ਵਾਸਤੇ ਉਦੋਂ ਬਾਅਦ ਜਿਹੜਾ ਉੱਗਣ ਤੋਂ ਬਾਅਦ ਜਿਹੜਾ ਪਹਿਲਾ ਪਾਣੀ ਲੱਗਾ ਸੀ ਤੇ ਉਹ ਲੱਗਾ ਪੰਤਾਲੀ ਕੁ ਦਿਨ 'ਤੇ, ਇਹ ਕਰਕੇ ਇਹਨੂੰ ਚਾਰ ਕੁ ਪਾਣੀ ਆਏ ਸਿਰਫ ਹੁਣ ਤੱਕ। ਤੇ ਓਕੇ ਜੀ, ਧੰਨਵਾਦ ਜੀ।